ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਕਹਿਣ ਕਹਿਣ ਮੀਂਹ ਪੈ ਰਿਹਾ ਮਿੱਤਰੋ, ਸਵੇਰ ਦਾ ਹੀ ਮੌਸਮ ਇਦਾਂ ਹੋਇਆ, ਨਿੱਕੀ ਨਿੱਕੀ ਭੂਰ ਜੀ ਪਈ ਜਾਂਦੀ ਆ। ਤੇ ਅੱਜ ਆਪਾਂ ਤੁਹਾਨੂੰ ਇਟਲੀ ਦੇ ਟ੍ਰੇਨ ਦਾ ਸਫ਼ਰ ਦਿਖਾਲਾਂਗੇ। ਤੇ ਵਿਹਲੇ ਸੀਗੇ ਅੱਜ, ਸੋ ਸੋਚਿਆ ਵੀ ਕਿਉਂ ਨਾ ਅੱਜ ਟ੍ਰੇਨ ਦੇ ਵਿੱਚ ਸਫ਼ਰ ਕਰਕੇ ਦੇਖੀਏ। ਸੋ ਮੈਂ ਕਿਹਾ ਆਪਣੇ ਸਾਰੇ ਭਰਾਵਾਂ ਨਾਲ ਵੀ ਸ਼ੇਅਰ ਕਰਦੇ ਆ। ਤੇ ਟਿਕਟ ਇੱਥੇ ਜਿੱਦਾਂ ਆਪਣੀ ਸ਼ੌਪ ਤੋਂ ਹੁੰਦੀ ਇੰਡੀਆ, ਇਦਾਂ ਹੀ ਇੱਥੇ ਮਿਲ ਜਾਂਦੀ, ਤਬਾਕੀ ਜਿਹਨੂੰ ਕਹਿੰਦੇ ਆ। ਤੇ ਸਾਢੇ ਤਿੰਨ ਯੂਰੋ ਦੀ ਮਿਲੀ ਆ ਟਿਕਟ। ਉਹ ਸਾਹਮਣੇ ਆ ਰੇਲਵੇ ਸਟੇਸ਼ਨ, ਉਹ ਬੜਾ ਤਿੰਨ ਚਾਲੀ ਤੇ ਹੋਣੀ ਆ ਗੱਡੀ, ਬਸ ਪੰਜ ਸੱਤ ਮਿੰਟ ਰਹਿ ਗਏ ਆ। ਸੋ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ। ਇਹ ਆਪਾਂ ਜਾਣਾ ਵੱਡੇ ਸ਼ਹਿਰ ਨੂੰ। ਇੱਧਰ ਆਉਣੀ ਟ੍ਰੇਨ, ਇਹ ਹੈ ਜੀ ਰੇਲਵੇ ਸਟੇਸ਼ਨ, ਤੇ ਇੱਧਰੋਂ ਆਉਣੀ ਟ੍ਰੇਨ ਤੇ ਉਧਰ ਨੂੰ ਆਪਾਂ ਇਹਨੂੰ ਜਾਣਾ ਆਪਾਂ। ਬਸ ਹੋਰ ਥੋੜੇ ਚਿਰ ਤੇ ਚਾਲੀ ਤੇ ਆਉਣੀ ਆ, ਪੰਜ ਸੱਤ ਮਿੰਟ ਤੇ ਆਉਣ ਵਾਲੀ ਆ। ਸੋ ਫੇਰ ਤੁਹਾਨੂੰ ਦਿਖਾਉਂਦੇ ਆ ਟ੍ਰੇਨ ਦਾ ਸਫ਼ਰ। ਲਓ ਜੀ, ਟ੍ਰੇਨ ਆ ਗਈ ਆ ਜੀ। ਲਓ ਜੀ, ਵਾਹਿਗੁਰੂ ਦਾ ਨਾਮ ਲੈ ਕੇ ਚੜੀਏ। ਲਓ ਜੀ, ਟ੍ਰੇਨ ਚੱਲ ਪਈ ਆ ਮਿੱਤਰੋ। ਆਹ ਦੇਖੋ ਵਿਊ। ਮੇਰੇ ਹਿਸਾਬ ਨਾਲ ਜਾਂਦੀ ਹੋਣੀ ਆ ਇੱਕ ਸੌ ਤੀਹ ਚਾਲੀ ਤੇ, ਮਤਲਬ ਕਿ ਥੱਲੇ ਵੀ ਇਦਾਂ ਹੀ ਆ ਵੀ ਜਿੱਦਾਂ ਜਹਾਜ਼ ਉੱਡੇ ਜਾਂਦਾ। ਆਹ ਦੇਖੋ ਵੀ ਪੱਧਰੇ ਖੇਤ ਦੂਰ ਦੂਰ ਤੱਕ, ਬਹੁਤ ਜ਼ਿਆਦਾ ਸਪੀਡ ਆ। ਜਿੱਦਾਂ ਆਪਣੇ ਦਿੱਲੀ ਮੈਟਰੋ ਨਹੀਂ ਚਲਾਉਂਦੇ। ਆ ਗਿਆ ਜੀ ਸਤਾਲਾ ਡੈਰੀ ਫਾਰਮ ਜਿਹਨੂੰ ਕਹਿ ਦਿੰਦੇ। ਦੇਖੋ ਗਾਈਆਂ ਹੀ ਗਾਈਆਂ, ਤੇ ਉਹੀ ਇੱਕ ਸੌ ਤੀਹ ਚਾਲੀ ਦੀ ਸਪੀਡ ਤੇ। ਸ਼ਾਇਦ ਇੱਥੇ ਕਿਤੇ ਲਿਖ ਕੇ ਆਊਗਾ, ਸਕਰੀਨਾਂ ਲੱਗੀਆਂ ਆ। ਆਪਾਂ ਜਿੱਥੇ ਜਾਣਾ ਹੈ, ਆਪਣੇ ਤੋਂ ਇੱਥੋਂ ਹੈਗੀ ਆ ਸਤਾਈ ਅਠਾਈ ਕਿਲੋਮੀਟਰ ਦੀ ਵਾਟ ਹੈ ਮਤਲਬ ਕਿ। ਤੇ ਸੋ ਦੇਖਦੇ ਹਾਂ ਆਪਾਂ, ਹੁਣ ਟਾਈਮ ਹੋਇਆ ਸੀਗਾ ਤਿੰਨ ਵੱਜ ਕੇ ਛਿਆਲੀ ਮਿੰਟ, ਕਿੰਨੇ ਟਾਈਮ ਤੇ ਲਾਉਂਦੀ ਆ। ਦੇਖੋ ਖੇਤ ਹੈ ਨਾ, ਐਨ ਵਿਊ ਆਪਣੇ ਇੰਡੀਆ ਵਾਂਗੂ ਸੇਮ ਐਨ। ਇੱਥੇ ਮਿੱਤਰੋ ਉਹੀ ਫੀਲਿੰਗ ਆ ਇਟਲੀ ਦੇ ਵਿੱਚ। ਆ ਦੇਖੋ ਕਿੱਦਾਂ ਆ ਵਿੱਚ ਸੜਕਾਂ ਤੇ ਆ ਖੇਤ, ਪਲਾਟ ਇਦਾਂ ਵੀ ਮਤਲਬ ਕਿ ਬਾਹਲੇ ਵੱਡੇ ਵੱਡੇ ਵੀਹਾਂ ਵੀਹਾਂ ਖੱਤਿਆਂ ਦਾ। ਤੇ ਇਹਦੇ ਵਿੱਚ ਇਹ ਆ ਵੀ ਜਿਹੜੇ ਜਿੱਦਾਂ ਦੂਜੇ ਲੱਗੇ ਨਹੀਂ ਹੁੰਦੇ ਆਪਣੇ ਪਾਣੀ ਲਈ ਸਿੰਚਾਈ ਲਈ, ਉਹ ਇੱਦਾਂ ਕਿਲੋ ਦੋ ਕਿਲੋਮੀਟਰ ਤੱਕ ਪਿਆ ਪਿਆ ਲੰਮਾ, ਉਹਦੇ ਨਾਲ ਹੀ ਇੱਦਾਂ ਕਰਦੇ ਆ ਸਾਰਾ। ਆਹ ਦੇਖੋ ਡੇਅਰੀ ਫਾਰਮ।
ਪਿੰਡਾਂ ਦੇ ਵਿੱਚ ਦੀ ਬਹੁਤ ਸੋਹਣਾ, ਮਤਲਬ ਕਿ ਜਿੱਦਾਂ ਪ- ਪਹਿਲੀ ਵਾਰੀ ਜਿੱਦਾਂ ਬੰਦਾ ਆਉਂਦਾ, ਉਹਨੂੰ ਇੱਦਾਂ ਲੱਗਦਾ ਨਹੀਂ ਵੀ ਇੰਡੀਆ ਤੋਂ ਜਿੱਦਾਂ ਮਤਲਬ ਕਿ ਉਹ ਓਪਰਾ ਜਿਹਾ। ਹਾਲੇ ਤਾਂ ਬੰਦਾ ਖੇਤਾਂ ਖੂਤਾਂ ਵਿੱਚ ਜਿੱਦਾਂ ਬਹੁਤ ਘੱਟ ਆ, ਜਿਹੜਾ ਜਿੱਦਾਂ ਬੰਦਾ ਕਰ ਕੰਮ ਹੀ ਖੇਤਾਂ 'ਚ ਕਰਦਾ, ਉਹਨੂੰ ਤਾਂ ਇੱਦਾਂ ਆ ਵੀ ਬਸ ਵਾਰੇ ਨਿਆਰੇ ਹੀ ਆ। ਅਗਲਾ ਸਟੇਸ਼ਨ ਆ ਗਿਆ ਮੈਨੂੰ ਲੱਗਦਾ। ਆ ਜਾਂਦਾ ਨਾਲ ਮੇਨ ਰੋਡ। ਖੇਤ ਖਾਲੀ ਪਏ ਆ ਇੱਥੇ। ਇਹ ਵਾਹ ਵਾਹੀਆ ਚੱਲਣਾ ਆ ਜਾ ਕੇ ਮਾਰਚ ਦੇ ਵਿੱਚ। ਜਿੱਦਾਂ ਹੁਣ ਇੱਥੇ ਆ ਬਰਸਾਤ ਆ, ਬਰਫ਼ ਪੈਂਦੀ, ਮੀਂਹ ਮੂੰਹ ਜ਼ਿਆਦਾ ਪੈਂਦੇ ਕਰਕੇ ਆ ਬੰਗਲੇ ਖੜ੍ਹੇ ਵਿੱਚ। ਜਿਹੜਾ ਜਿਹੜਾ ਵੀ ਪਿੰਡ ਆਉਂਦਾ, ਸਟੇਸ਼ਨ ਆਉਂਦਾ, ਸਕਰੀਨਾਂ 'ਤੇ ਲਿਖ ਕੇ ਆ ਜਾਂਦਾ ਨਾਲ ਹੀ ਵੀ ਜੀ ਆਹ ਪਿੰਡ ਆ ਗਿਆ, ਆਹ ਪਿੰਡ ਆ ਆ ਗਈਆਂ ਫੈਕਟਰੀਆਂ।
Siamo in arrivo a Casalpusterlengo. We are now approaching Casalpusterlengo.
ਲਓ ਜੀ, ਉੱਤਰ ਜੋ ਕਹਿੰਦੇ ਜਿਹਨੇ ਉਤਰਨਾ। ਲਾਲ ਲਾਈਟ ਜਗ ਪਈ, ਲੋਕ ਲੱਗ ਗਏ, ਲੱਗੀ ਤੁਰ ਪਈ ਹੁਣ। ਆਹ ਦੇਖੋ ਮਿੱਤਰੋ, ਕੱਲੀ ਕੱਲੀ ਸੀਟ 'ਤੇ ਕੱਲਾ ਕੱਲਾ ਚਾਰਜਰ ਵੀ ਜੀ ਦੋ ਪਰਸਨ ਆ, ਆਪਣਾ ਮਰਜ਼ੀ ਜਿੱਦਾਂ ਚਾਰਜਰ ਲਾ ਕੇ ਬੈਠੋ ਕਰੋ। ਬਹੁਤ ਆਰਾਮਦਾਇਕ ਹੈ, ਪਤਾ ਹੀ ਨਹੀਂ ਲੱਗਦਾ ਹੰਪ ਹੁੰਪ ਦਾ ਤਾਂ ਵੀ ਰੀਨ ਵੀ ਐਨ ਜਿੱਦਾਂ ਕਹਿ ਲਈਏ ਵੀ ਸਮੂਥ ਆ। ਅਤੇ ਰੇਸ ਵੀ ਇੱਦਾਂ ਫੜਦੇ ਜਿੱਦਾਂ ਆਪਣੇ ਹੁਣ ਆਮ ਨਹੀਂ ਨੋਰਮਲ ਗੱਡੀਆਂ ਇੰਡੀਆ 'ਚ ਕਹਿ ਲਈਏ ਵੀ ਜਿਹੜੀਆਂ ਨਵੀਆਂ ਆਉਂਦੀਆਂ ਲਗਜ਼ਰੀ, ਇੱਦਾਂ ਇੱਕਦਮ ਛਾਲ ਮਾਰਦੀਆਂ, ਦੇਖੋ ਮਿੰਟ 'ਚ ਹੀ ਪਿਕਅਪ ਫੜ ਲੈਂਦੇ। ਬਹੁਤੀ ਜ਼ਮੀਨ ਤਾਂ ਇੱਥੇ ਇੱਦਾਂ ਹੀ ਆਬਾਦ ਹੋਣੀ ਪਈ ਆ, ਦੇਖੋ ਉੱਦਾਂ ਹੀ ਪਈ ਆ, ਕਿੰਨੇ ਖੇਤ ਉੱਘੇ। ਅਤੇ ਕਿਸੇ ਕਿਸੇ ਖੇਤਾਂ 'ਚ ਜਿੱਦਾਂ ਥੋੜ੍ਹੀ ਬਹੁਤੀ ਇੱਥੇ ਕਣਕ ਬੀਜੀ ਇਹਨਾਂ ਨੇ, ਉਹ ਵੀ ਜਿੱਦਾਂ ਹੁਣ ਮਤਲਬ ਕਿ ਜਿੱਦਾਂ ਆਪਣੇ ਕਹਿੰਦੇ ਨਹੀਂ ਕਮਾਦ ਥੱਲੇ ਬੀਜ ਕੇ ਉੱਤੇ ਕਣਕ ਬੀਜੋ, ਜਿੱਦਾਂ ਕਮਾਦ ਨਿਕਲਦਾ ਛੇ ਸੱਤੀ ਮਹੀਨੇ, ਉਹ ਹਿਸਾਬ ਆ ਵੀ ਹੁਣ ਬਰਫ਼ ਨਾਲ ਜਿੱਦਾਂ ਠੰਡ ਨਾਲ ਦਬੀ ਰਹਿੰਦੀ ਹੈ, ਜਾ ਕੇ ਅਪ੍ਰੈਲ 'ਚ ਨਿਕਲਣ ਲੱਗਦੀ। ਆਪਣੇ ਅਪ੍ਰੈਲ ਮਈ 'ਚ ਜਿੱਦਾਂ ਕਹਿ ਲਈਏ ਵੀ ਵਾਢੀ ਹੁੰਦੀ ਹੁੰਦੀ ਹੈ। ਇੱਥੇ ਆ ਦੇਖੋ ਆਹ ਕਣਕ ਆ, ਇਹ ਇੱਥੇ ਹੀ ਰੁਕ ਜਾਂਦੀ ਆਪਣੇ ਆਪ ਹੀ। ਆਹ ਮੱਕੀ ਦੇ ਵੱਢ ਪਏ ਆ, ਖੇਤ ਖਾਲੀ ਸਾਰੇ। ਸੋਲਾਂ ਮਿੰਟ ਹੋਏ ਆ ਆਪਾਂ ਨੂੰ ਤੁਰਿਆਂ ਨੂੰ ਅਤੇ ਅੱਧ ਤੋਂ ਉੱਪਰ ਆ ਗਏ ਮੇਰੇ ਹਿਸਾਬ ਨਾਲ, ਥੋੜ੍ਹੀ ਵਾਟ ਹੋਰ ਰਹਿ ਗਈ ਆ, ਉਹੀ ਵੀਹ ਪੱਚੀ ਕੁ ਮਿੰਟ ਲੱਗਣੇ ਆ ਸਤਾਈ ਅਠਾਈ ਕਿਲੋਮੀਟਰ ਨੂੰ।
ਤਕਨੀਕਾਂ ਵਾਲੀਆਂ ਹਾਈ ਆ। ਦੇਖੋ ਉੱਪਰ ਜੇ ਸ਼ੀਸ਼ਾ ਬੰਦ ਕਰਨਾ ਤਾਂ ਉੱਪਰ ਫਲੋਰ ਲੱਗੇ ਆ, ਸੀਟ ਗਾਂਹ ਪਿਛਾਂਹ ਕਰਨੀ ਆ, ਹੈਂਡ ਰੈਸਟ। ਬਹੁਤ ਵਧੀਆ ਸਫ਼ਰ ਅੱਜ ਪਹਿਲੀ ਵਾਰੀ ਕੀਤਾ ਇੱਥੇ ਆ ਕੇ ਆਪਾਂ। ਤੇ ਜਿਹੜਾ ਕੁਛ ਦੇਖਣ ਨੂੰ ਸਾਈਡਾਂ 'ਤੇ, ਮਤਲਬ ਕਿ ਗੱਡੀ ਦੇ ਵਿੱਚ ਇੱਦਾਂ ਹੁੰਦਾ ਵੀ ਬੰਦਾ, ਆਹ ਦੇਖੋ ਘੋੜੇ ਖੜ੍ਹੇ ਅੰਦਰ ਵੱਡੇ ਵੱਡੇ ਹਾਲੈਂਡ। ਅਤੇ ਗੱਡੀ ਦੇ ਵਿੱਚ ਇੱਦਾਂ ਹੁੰਦਾ ਵੀ ਬੰਦਾ ਆਪਣੀ ਚਲਾਉਣ ਦੇ ਧਿਆਨ 'ਚ ਹੁੰਦਾ, ਆਲਾ ਦੁਆਲਾ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਆ ਵੀ। ਅਤੇ ਹੀਟ ਲੱਗੀ ਆ ਐਨ ਨਿੱਘ ਅੰਦਰ। ਲਓ ਜੀ, ਆ ਗਿਆ ਆਪਣਾ ਸ਼ਹਿਰ। ਬਸ ਮਿੰਟ ਕੁ ਦੀ ਰੁਕਣ ਵਾਲੀ ਆ। ਛੱਬੀਆਂ ਮਿੰਟਾਂ 'ਚ ਲਾਇਆ ਅਠਾਈ ਕਿਲੋਮੀਟਰ, ਬਹੁਤ ਸਪੀਡ ਆ ਵੀ। ਅੱਜ ਪਹਿਲੀ ਵਾਰੀ ਸਫ਼ਰ ਕੀਤਾ ਤੁਹਾਡੇ ਭਰਾ ਨੇ।
Ci avrei detto già tre volte anche te, non le reggo.
ਲਓ ਜੀ, ਆ ਗਿਆ ਰੇਲਵੇ ਸਟੇਸ਼ਨ। ਆਹ ਕੀ ਆਈਟਮ
Andrei davvero tornerei, andrei davvero.
ਇਹ ਆ? ਜਿੱਦਾਂ ਆਪਣੇ ਇੱਥੇ ਦਾ ਸ਼ਹਿਰ, ਜਿੱਦਾਂ ਆਪਣੇ ਜਲੰਧਰ ਆ।
Però non sono stare al caldo.
ਆ ਗਿਆ railway station.
Mangiare, non so, di spendere cinque euro.
Siamo in arrivo a Cremona, destinazione finale di questo viaggio. Fate attenzione a non lasciare
ਲਓ ਜੀ, ਇਹ ਆ ਜੀ ਕਰਮੋਨਾ ਦਾ ਰੇਲਵੇ ਸਟੇਸ਼ਨ। ਆ ਦੇਖੋ, ਲਾਗੇ ਨਾਲ ਹੀ ਤੇ ਨਾਲ ਹੀ ਖਿੱਚ ਦਿੰਦੇ ਫਿਰ ਗੱਡੀ। ਥੱਲੇ ਉਤਰ ਕੇ ਜਾਣਾ ਪੈਂਦਾ ਦੂਸਰੇ ਪਾਸੇ। ਬਹੁਤ ਘੈਂਟ ਰਿਹਾ ਸਫ਼ਰ। ਪਹਿਲੀ ਵਾਰੀ ਆਪਾਂ ਇਟਲੀ ਦੇ ਵਿੱਚ ਅੱਜ ਸਫ਼ਰ ਕੀਤਾ ਆ। ਕੋਈ ਇੱਦਾਂ ਨਹੀਂ ਵੀ ਪਤਾ ਹੀ ਨਹੀਂ ਲੱਗਦਾ ਵੀ ਗੱਡੀ ਟ੍ਰੇਨ ਚੱਲਦੀ ਆ, ਇੰਨਾ ਸਮੂਥ ਆ, ਸੇਮ ਏਅਰਪੋਰਟ ਵਾਂਗੂ। ਇਹ ਆ ਮਿੱਤਰੋ, ਜਿੱਦਾਂ ਆਪਣੇ ਜਲੰਧਰ ਨਹੀਂ ਵੱਡਾ ਸਟੇਸ਼ਨ, ਇਹ ਆ ਇੱਥੇ ਦਾ ਬਹੁਤ ਵੱਡਾ ਸਟੇਸ਼ਨ ਹੈ ਇਹ। ਤੇ ਇੱਥੇ ਆ ਸੁੱਖ ਸਹੂਲਤਾਂ ਇਹ ਆ ਵੀ ਇੱਥੋਂ ਜੋ ਮਰਜ਼ੀ ਖਾਣ ਪੀਣ ਨੂੰ ਲੈਣਾ, ਕੁਛ ਡਰਿੰਕ ਵਗੈਰਾ, ਟਿਕਟਾਂ ਲੈਣੀਆਂ, ਇੱਥੋਂ ਹੀ ਸਾਰੀਆਂ ਸਹੂਲਤਾਂ ਇੱਥੇ। ਲਓ ਜੀ, ਉਸ਼ੀਤਾ ਹੋ ਜਾਓ, ਕਹਿੰਦੇ ਬਾਹਰ ਆ ਜਾਓ। ਇੱਥੇ ਉਤਰਦੇ ਨੇ ਤੁਹਾਨੂੰ ਮਿਲੂਗੀਆਂ ਟੈਕਸੀਆਂ।
ਲਓ ਜੀ, ਇੱਥੇ ਉਤਰਦੇ ਨੂੰ ਤੁਹਾਨੂੰ ਆ ਦੇਖੋ ਟੈਕਸੀਆਂ ਖੜੀਆਂ ਆ, ਮੀਂਹ ਪੈਣ ਡਿਆ ਆ। ਇੱਥੇ ਇਹ ਵੀ ਆ ਮਿੱਤਰੋ, ਜੇ ਤੁਸੀਂ ਹਨਾ ਜਿੱਦਾਂ ਹੁਣ ਕੁਛ ਕੁ ਟਾਈਮ ਲਈ ਇੱਥੇ ਆਹ ਲੈਣੀ ਹੈ, ਇੱਥੇ ਸ਼ਹਿਰ ਘੁੰਮਣ ਫਿਰਨ ਲਈ, ਆਹ ਦੇਖੋ ਇੱਥੇ ਰੈਂਟ ਤੇ ਮਿਲ ਜਾਂਦੀ ਆ। ਸੋ ਮਿਲਦੇ ਆ ਹੋਰ ਅਗਲੀ ਵੀਡੀਓ ਤੇ। ਕਿੱਦਾਂ ਦਾ ਲੱਗਾ ਸਫ਼ਰ ਮੇਰੇ ਭਰਾ ਸਾਰੇ ਜਰੂਰ ਦੱਸਿਓ। ਸੋ ਮਿਲਦੇ ਆ ਅਗਲੀ ਹੋਰ ਵੀਡੀਓ ਤੇ।